ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੋ ਵੀ ਆ ਪਿਛਲੇ ਦਿਨਾਂ ਦੇ ਵਿੱਚ ਆਪਣਾ ਮਸਲਾ ਚੱਲ ਰਿਹਾ ਸੀ, ਉਸ ਸੰਬੰਧ ਦੇ ਵਿੱਚ ਸਾਡੇ ਹੱਕ ਦੇ ਵਿੱਚ ਸਮੂਹ ਜਥੇਬੰਦੀਆਂ ਜਾਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾ ਨੇ ਜਾਂ ਪੰਜਾਬ 'ਚ ਵਸਦੇ ਲੋਕ ਨੇ, ਜਿੰਨੇ ਵੀ ਨੇ, ਪਰਿਵਾਰ ਨੇ, ਵੀਰ ਭੈਣ ਨੇ, ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਬਹੁਤ ਸਾਥ ਦਿੱਤਾ। ਇਸ ਸੰਬੰਧ ਦੇ ਵਿੱਚ ਵੱਖੋ ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਇਕੱਠ ਰੱਖਣ ਦੀ ਗੱਲਬਾਤ ਹੋਈ ਆ। ਕਦੇ ਕਿਤੋਂ ਫੋਨ ਆਉਂਦਾ, ਭਾਈ ਸਾਹਿਬ ਇੱਥੇ ਇਕੱਠ ਰੱਖਿਆ ਤੁਸੀਂ ਆਉਣਾ, ਕਦੇ ਕਿਤੋਂ ਫੋਨ ਆਉਂਦਾ, ਇਕੱਠ ਰੱਖਿਆ ਇੱਥੇ ਆਉਣਾ। ਇਸ ਗੱਲ ਨੂੰ ਦੇਖਦੇ ਹੋਏ ਸਾਰੇ ਸਿੰਘਾਂ ਨੇ ਤੇ ਪਰਿਵਾਰ ਨੇ ਸਲਾਹ ਕੀਤੀ ਆ ਵੀ ਆਪਾਂ ਥਾਂ ਥਾਂ ਨਹੀਂ ਜਾ ਸਕਦੇਗੇ ਤੇ ਅਸੀਂ ਇੱਕ ਹੀ ਇਕੱਠ ਰੱਖਾਂਗੇ, ਜੋ ਅਸੀਂ ਉਹ ਰੱਖ ਲੈਣਾ ਚਾਹੁੰਦੇ ਸੀਗੇ ਵੀ ਆਪਾਂ ਸਤਾਈ ਤਰੀਕ ਦਾ। ਫਿਰ ਕੱਲ੍ਹ ਸ਼ਾਮ ਨੂੰ ਚੋਣ ਜਾਬਤਾ ਲੱਗ ਗਿਆ, ਪੰਚਾਇਤੀ ਚੋਣਾਂ ਦਾ ਐਲਾਨ ਹੋਇਆ ਕਰਕੇ ਸਰਕਾਰੀ ਇਮਾਰਤਾਂ ਜਿਵੇਂ ਮੰਡੀ ਆ ਜਾਂ ਗਰਾਊਂਡ ਆ ਜਾਂ ਇਹੋ ਜਿਹੀਆਂ ਚੀਜ਼ਾਂ ਦੇ ਲਈ ਮਨਜ਼ੂਰੀ ਲੈਣੀ ਪੈਂਦੀ, ਦੋ ਤਿੰਨ ਮਨਜ਼ੂਰੀਆਂ ਲੈਣੀਆਂ ਪੈਂਦੀਆਂ, ਉਹਦੇ 'ਚ ਇੱਕ ਦੋ ਦਿਨ ਲੱਗਦੇ ਸੀ, ਹੋ ਸਕਦਾ ਉਹ ਮਨਜ਼ੂਰੀ ਇਕੱਠ ਲਈ ਨਾ ਮਿਲਦੀ। ਫਿਰ ਜਦੋਂ ਸਿੰਘਾਂ ਨੇ ਕਿਹਾ ਵੀ ਭਾਈ ਸਾਹਿਬ ਉਹ ਥੋੜ੍ਹਾ ਜਿਹਾ ਪਰੇਸ਼ਾਨੀ ਆਉਂਦੀ ਆ ਮਨਜ਼ੂਰੀ ਲੈਣ 'ਚ ਤੇ ਵੀ ਇਕੱਠ ਨਹੀਂ ਕਰ ਸਕਦੇ, ਤੇ ਫਿਰ ਸਿੰਘਾਂ ਨੇ ਵਿਚਾਰ ਕੀਤੀ ਵੀ ਸਤਾਈ ਤਰੀਕ ਦਾ ਇਕੱਠ ਰੱਖਣ ਦੀ ਬਜਾਏ ਵੀ ਅਠਾਈ ਤਰੀਕ ਨੂੰ ਤੁਹਾਡਾ ਜਨਮ ਦਿਨ ਆ ਰਿਹਾ ਵਾ ਤੇ ਆਪਾਂ ਐਂ ਕਰਦੇ ਹਾਂ ਵੀ ਆਪਾਂ ਇੱਕ ਪੈਲਸ ਦੇ ਵਿੱਚ ਪ੍ਰੋਗਰਾਮ ਰੱਖ ਲੈਂਦੇ ਹਾਂ, ਵੀ ਜੋ ਆਪਾਂ ਕਹਿ ਸਕਦੇ ਹਾਂ ਵੀ ਚਲੋ ਭਾਈ ਸਾਡਾ ਉਹਦੇ ਜਨਮ ਦਿਨ ਸੀ ਤੇ ਅਸੀਂ ਪਰਿਵਾਰਾਂ ਨੂੰ ਮਿਲਣਾ ਚਾਹੁੰਦੇ ਹਾਂ ਤੇ ਧੰਨਵਾਦ ਕਰਨਾ ਚਾਹੁੰਦੇ ਹਾਂ। ਉਸ ਤੋਂ ਪ੍ਰਸ਼ਾਸਨ ਨਹੀਂ ਰੋਕ ਸਕਦਾ। ਜੇ ਚੋਣਾਂ ਦੇ ਵਿੱਚ ਕਿਸੇ ਦਾ ਵਿਆਹ ਆ, ਜੇ ਪਾਰਟੀ ਆ, ਜੇ ਇਹਦਾ ਮਤਲਬ ਇਹ ਥੋੜ੍ਹੀ ਵੀ ਉਹ ਕਰ ਨਹੀਂ ਸਕਦੇ। ਫਿਰ ਇਸ ਕਰਕੇ ਕੁਦਰਤੀ ਜਿਹੜੀ ਹੈਗੀ ਆ ਅਠਾਈ ਤਰੀਕ ਸ਼ਨੀਵਾਰ ਦੀ ਆਈ ਆ ਤੇ ਅਸੀਂ ਜੋ ਅਨਾਉਂਸ ਕਰ ਰਹੇ ਹਾਂ, ਮੈਂ ਸਾਰੇ ਹੀ ਸਮਾਜਿਕ ਸੰਸਥਾਵਾਂ, ਪੰਚਾਇਤਾਂ, ਜਥੇਬੰਦੀਆਂ ਤੇ ਜੋ ਵੀ ਆਪਣੇ ਨਾਲ ਤੁਰੇ ਨੇ ਵੀਰ ਭੈਣ, ਜਿਨ੍ਹਾਂ ਨੇ ਜਿਹੜੇ ਚਾਹੁੰਦੇ ਸੀ ਮਿਲਣਾ ਜਾਂ ਪਰਿਵਾਰ ਨੇ ਜਾਂ ਕਿਹਨਾਂ ਦੇ ਕੋਈ ਮਸਲੇ ਨੇ ਉਹ ਮਿਲਣਾ ਚਾਹੁੰਦੇ ਨੇ, ਤੇ ਹਰ ਇੱਕ ਨੂੰ ਮੈਂ ਇਸ ਵੀਡੀਓ ਰਾਹੀਂ ਬੇਨਤੀ ਕਰਨਾ ਚਾਹੁੰਦਾ। ਆਹ ਮੈਂ ਥੱਲੇ ਇੱਕ ਪੋਸਟਰ ਪਾਇਆ ਹੋਇਆ ਤੇ ਮੇਰੇ ਵੱਲੋਂ ਇਹ ਜਿਹੜਾ ਹੈਗਾ ਵਾ ਪਰਿਵਾਰ ਵੱਲੋਂ, ਜਥੇਬੰਦੀ ਵੱਲੋਂ ਖੁੱਲ੍ਹਾ ਸੱਦਾ ਵਾ, ਸਾਰਿਆਂ ਨੇ ਆਉਣਾ। ਇਹ ਇਕੱਲਾ ਵੀਰਾਂ ਦਾ ਨਹੀਂ, ਭੈਣਾਂ ਦਾ, ਮਾਵਾਂ ਦਾ, ਬੱਚਿਆਂ ਦਾ ਆਪਣਾ ਸਾਂਝਾ ਜਿਹੜਾ ਹੈਗਾ ਇਹ ਪ੍ਰੋਗਰਾਮ ਆ। ਤੇ ਮੇਰਾ ਜਿੰਨਿਆਂ ਨੇ ਵੀ ਸਾਥ ਦਿੱਤਾ, ਜਿੰਨੇ ਕਈ ਵੀਰਾਂ ਨੇ ਗਾਣੇ ਗਾਏ ਨੇ, ਕਈ ਵੀਰਾਂ ਨੇ ਫੋਟੋਆਂ ਬਣਾਈਆਂ ਜਾਂ ਕਈਆਂ ਨੇ ਉੱਥੇ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਚਿੱਠੀਆਂ ਕੱਢੀਆਂ ਨੇ, ਲੈਟਰ ਦਿੱਤੇ ਨੇ ਸਾਡੇ ਸਾਥ ਦੇਣ ਲਈ, ਮੈਂ ਸਭ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਸਭ ਨੂੰ ਮੈਂ ਮਿਲਣਾ ਚਾਹੁੰਦਾ ਵਾਂ। ਇਸ ਕਰਕੇ ਮੈਂ ਇੱਕ ਥਾਂ ਹੀ ਇਕੱਠ ਰੱਖਤਾ। ਜਿਹੜੀ ਜਗ੍ਹਾ ਹੈਗੀ ਆ ਉਹ ਮੋਗੇ ਤੋਂ ਲੁਧਿਆਣਾ ਰੋਡ 'ਤੇ ਅਜੀਤਵਾਲ ਪਿੰਡ ਆਉਂਦਾ ਤੇ ਉੱਥੇ ਇੱਕ ਫਾ ਮਾਊਂਟ ਵਿਊ ਵਾਹਵਾ ਵੱਡਾ ਫਾਰਮ ਆ, ਹਾਲ ਆ, ਜਿਹਦੇ ਵਿੱਚ ਆਪਾਂ ਉਹ ਪ੍ਰੋਗਰਾਮ ਨੂੰ ਰੱਖਿਆ ਵਾ।
ਅਠਾਈ ਸਤੰਬਰ ਦਿਨ ਸ਼ਨੀਵਾਰ, ਪਿੰਡ ਅਜੀਤਵਾਲ, moga ਲੁਧਿਆਣਾ ਰੋਡ ਤੇ। ਤੇ ਸਾਰੇ ਵੀਰਾਂ ਭੈਣਾਂ ਪਰਿਵਾਰਾਂ ਨੇ ਉਹਦੇ ਵਿੱਚ ਹਰ ਇੱਕ ਧਰਮ ਦਾ ਬੰਦਾ ਆ ਸਕਦਾ ਵਾ, ਕਿਸੇ ਨੂੰ ਕੋਈ ਮਨਾਹੀ ਨਹੀਂ ਹੈ, ਇਹ ਸਾਰੇ ਪੰਜਾਬ ਦਾ ਵਾ। ਉੱਥੇ ਹਰ ਇੱਕ ਰਾਜਨੀਤਿਕ ਬੰਦਾ ਆ ਸਕਦਾ ਵਾ, ਪਰ ਕਦੇ ਵੀ ਕੋਈ ਵੀ ਸਟੇਜ ਤੋਂ ਲਫ਼ਜ਼ ਇੱਦਾਂ ਦਾ ਨਾ ਬੋਲਿਓ ਜੋ ਕਿਸੇ ਨੂੰ ਹੈ ਨਾ ਹਰਟ ਕਰੇ ਜਾਂ ਕਿਸੇ ਨੂੰ ਤਕਲੀਫ ਦੇਵੇ। ਆਪਾਂ ਜਿਹੜੀ ਹੈਗੀ ਵਿਚਾਰ ਕਰਨੀ ਪੰਜਾਬ 'ਚ ਚੱਲ ਰਹੇ ਹਾਲਾਤਾਂ ਸੰਬੰਧੀ, ਤੇ ਮੇਰੇ ਵੱਲੋਂ ਸਮੂਹ ਸੰਸਥਾਵਾਂ ਤੇ ਪੰਜਾਬ ਦਾ ਧੰਨਵਾਦ ਕੀਤਾ ਜਾਊਗਾ। ਤੇ ਜਿਹੜੇ ਮੈਨੂੰ ਮਿਲਣਾ ਚਾਹੁੰਦੇ ਆ ਜਾਂ ਮੈਂ ਜਿਨ੍ਹਾਂ ਨੂੰ ਮਿਲਣਾ ਚਾਹੁੰਦਾ ਉਹਨਾਂ ਨੂੰ ਮੈਂ ਮਿਲ ਲਊਂਗਾ। ਤੇ ਬਾਕੀ ਸਭ ਨੂੰ ਅਸੀਂ ਜੀਓ ਆਇਆਂ ਆਖਦੇ ਹਾਂ। ਇਸ ਪੋਸਟਰ ਨੂੰ ਇਸ ਪੋਸਟ ਨੂੰ ਸਾਰੇ ਸ਼ੇਅਰ ਕਰ ਦਿਓ। ਅਠਾਈ ਤਰੀਕ ਆ, ਦਿਨ ਸ਼ਨੀਵਾਰ ਆ, ਸਵੇਰੇ ਦਸ ਵਜੇ ਸ਼ੁਰੂ ਹੋਊਗਾ, ਦੁਪਹਿਰ ਦੋ ਵਜੇ ਤੱਕ ਆਪਾਂ ਇਹ ਪ੍ਰੋਗਰਾਮ ਨੂੰ ਰੱਖਾਂਗੇ। ਜਿੰਨੇ ਵੀ ਪ੍ਰਚਾਰਕ ਨੇ, ਬੁੱਧੀਜੀਵੀ ਨੇ ਜਾਂ ਕੋਈ ਵੀ ਮੇਰਾ ਵੀਰ ਭੈਣ ਉੱਥੇ ਕੋਈ ਸਟੇਜ 'ਤੇ ਗੱਲਬਾਤ ਰੱਖਣੀ ਚਾਹੁੰਦਾ, ਉਹ ਜ਼ਰੂਰ ਆਵੇ। ਤੇ ਸਾਰਿਆਂ ਨੂੰ ਮੈਂ ਇਹ ਸੱਦਾ ਪੱਤਰ ਇਸ ਵੀਡੀਓ ਰਾਹੀਂ ਭੇਜਦਾ। ਮੇਰੇ ਕੋਲੇ ਬਹੁਤੇ ਨੰਬਰ ਤਾਂ ਨਹੀਂ ਨੇ, ਪਰ ਜਿਹੜਾ ਵੀ ਵੀਰ ਭੈਣ ਇਸ ਵੀਡੀਓ ਨੂੰ ਦੇਖੇ, ਉਹ ਇਹੀ ਸੋਚੇ ਵੀ ਮੈਂ ਉਹਨੂੰ ਮੈਂ ਉਹਨੂੰ ਭੇਜੀ ਹੋਈ ਆ, ਵੀ ਮੈਂ ਉਹਨੂੰ ਸੱਦਾ ਪੱਤਰ ਦਿੱਤਾ ਹੋਇਆ, ਤੇ ਉਹ ਜ਼ਰੂਰ ਆਵੇ ਤੇ ਆਪਾਂ ਰਲ ਮਿਲ ਕੇ ਜੋ ਹੈਗਾ ਪੰਜਾਬ ਦੇ ਹਾਲਾਤਾਂ ਬਾਰੇ ਗੱਲ ਕਰਾਂਗੇ ਤੇ ਅੱਗੇ ਉਹਨਾਂ ਨੂੰ ਕਿਵੇਂ ਠੀਕ ਕਰਨਾ ਜਾਂ ਕਿਵੇਂ ਅੱਗੇ ਤੋਂ ਕਾਰਵਾਈ ਕਰਨੀ ਆ ਤੇ ਏਕੇ ਦੇ ਵਿੱਚ ਰਹਿਣਾ, ਇਸ ਸੰਬੰਧੀ ਆਪਾਂ ਵਿਚਾਰ ਜ਼ਰੂਰ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।